ਪਰਿਵਾਰ ਦੇ ਲਈ ਖੁਸ਼ੀ ਦਾ ਦਿਨ ਸੀ, ਕਿਉਂਕਿ ਉਹ ਦਿਨ ਸਾਲ ਬਾਅਦ ਆਇਆ ਸੀ। ਪਰਿਵਾਰ ਖੁਸ਼ ਸੀ ਕਿ ਅੱਜ ਉਸ ਖੁਸ਼ੀ ਨੂੰ ਪਰਿਵਾਰ ਇਕੱਠੇ ਹੋ ਕੇ ਮਨਾਏਗਾ, ਪਰ ਪਰਿਵਾਰ ਨੂੰ ਇਹ ਨਹੀਂ ਪਤਾ ਸੀ ਕਿ ਇਹ ਜਿਹਾ ਦਿਨ ਮੁੜ ਕੇ ਕਦੇ ਨਹੀਂ ਆਏਗਾ, ਉਹ ਆਪਣੇ ਬੱਚੇ ਦਾ ਜਨਮ ਦਿਨ ਕਦੇ ਨਹੀਂ ਮਨਾ ਪਾਣਗੇ, ਕਿਉਂਕਿ ਜੋ ਹੋਇਆ ਉਹ ਸੱਚਮੁੱਚ ਹੀ ਪਰਿਵਾਰ ਦੇ ਲਈ ਬਹੁਤ ਵੱਡਾ ਸਦਮਾ ਸੀ। ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਗਿਰਿਆ ਸੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਜਿਸ ਖੁਸ਼ੀ ਦੇ ਲਈ ਜਨਮ ਦਿਨ ਮਨਾਉਣ ਦੇ ਲਈ ਕੇਕ ਮੰਗਵਾਇਆ ਗਿਆ, ਕੇਕ ਕੱਟਿਆ ਗਿਆ, ਪਰਿਵਾਰ ਦੇ ਨਾਲ ਮਿਲ ਕੇ ਪਰਿਵਾਰ ਨੇ ਵੀ ਕੇਕ ਕੱਟਿਆ, ਕੇਕ ਖਾਇਆ, ਪਰ ਜਿਹੜਾ ਜਿਸ ਬੇਟੀ ਦਾ, ਜਿਸ ਬੱਚੇ ਦਾ ਜਨਮ ਦਿਨ ਸੀ, ਉਹਦੀ ਵੀ ਤਬੀਅਤ ਖਰਾਬ ਹੋ ਗਈ। ਸਵੇਰੇ ਜਦੋਂ ਡਾਕਟਰਾਂ ਦੇ ਕੋਲ ਪਰਿਵਾਰ ਲੈ ਕੇ ਗਿਆ ਤਾਂ ਡਾਕਟਰਾਂ ਨੇ ਉਸ ਬੱਚੀ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਦੋਸਤੋ, ਇਹ ਸੁਣਦੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਰਾਤ ਤੱਕ ਜਿਸ ਬੱਚੀ ਦੇ ਨਾਲ, ਜਿਸ ਬੇਟੀ ਦੇ ਨਾਲ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਸੀ, ਹੱਸ ਖੇਡ ਰਹੇ ਸੀ, ਉਹ ਬੱਚੀ ਇਸ ਦੁਨੀਆ ਤੋਂ ਚਲੀ ਗਈ। ਆਰੋਪ ਹੈ ਕਿ ਉਸ ਬੱਚੇ ਦੀ ਮੌਤ ਉਸ ਕੇਕ ਖਾਣ ਕਰਕੇ ਹੋਈ, ਉਸ ਕੇਕ ਦੀ ਵਜ੍ਹਾ ਨਾਲ ਹੋਈ ਜਿਹੜਾ ਜਨਮ ਦਿਨ ਦੇ ਲਈ ਕੇਕ ਮੰਗਵਾਇਆ ਗਿਆ ਸੀ। ਇਹ ਦੱਸਿਆ ਜਾਂਦਾ, ਪਰਿਵਾਰ ਦਾ ਆਰੋਪ ਹੈ ਕਿ ਸ਼ਾਇਦ ਉਹਦੇ ਵਿੱਚ ਕੁਝ ਜ਼ਹਿਰੀਲਾ ਸੀ। ਮਾਮਲਾ ਪੁਲਿਸ ਦੇ ਕੋਲ ਗਿਆ, ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਗਿਆ। ਪਹਿਲੇ ਤਾਂ ਇਹ ਨਹੀਂ ਪਤਾ ਲੱਗਿਆ ਕਿ ਆਖਰ ਕਿਸ ਬੇਕਰੀ ਤੋਂ ਆਨਲਾਈਨ ਇਹ ਕੇਕ ਮੰਗਵਾਇਆ ਗਿਆ ਸੀ, ਡਿਲੀਵਰ ਹੋਇਆ ਸੀ, ਪਰ ਆਖਰਕਾਰ ਪੁਲਿਸ ਵੱਲੋਂ ਉਸ ਬੇਕਰੀ ਦਾ ਪਤਾ ਲਾ ਲਿਆ ਗਿਆ। ਪਤਾ ਲੱਗਣ ਤੋਂ ਬਾਅਦ ਤਿੰਨ ਆਰੋਪੀਆਂ ਨੂੰ ਵੀ ਅਰੈਸਟ ਕਰ ਲਿਆ ਗਿਆ। ਦੱਸਿਆ ਜਾਂਦਾ ਕਿ ਬੇਕਰੀ ਮਾਲਿਕ ਫਿਲਹਾਲ ਫਰਾਰ ਹੈ। ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਪਟਿਆਲਾ ਦਾ ਮਾਮਲਾ, ਮਾਮਲਾ ਅਮਨ ਨਗਰ ਰਹਿਣ ਵਾਲੀ, ਕਹਿੰਦੇ ਅਮਨ ਨਗਰ ਰਹਿਣ ਵਾਲੀ ਬੱਚੀ ਦਸ ਸਾਲਾ ਮਾਨਵੀ ਦਾ ਜਨਮ ਦਿਨ ਚੌਵੀ ਮਾਰਚ ਨੂੰ ਸੀ। ਚੌਵੀ ਮਾਰਚ ਨੂੰ ਜਨ- ਜਨਮ ਦਿਨ ਸੀ ਤਾਂ ਪਰਿਵਾਰ ਵਾਲਿਆਂ ਨੇ ਇਕੱਠੇ ਹੋ ਕੇ ਬੈਠ ਕੇ ਜਨਮ ਦਿਨ ਮਨਾਉਣਾ ਸੀ।
ਕਿਹਾ ਜਾਂਦਾ ਕਿ ਆਨਲਾਈਨ ਕੇਕ ਆਰਡਰ ਕਰ ਦਿੱਤਾ ਗਿਆ। ਫੂਡ ਸਪਲਾਈ ਕਰਨ ਵਾਲੀ ਜਿਹੜੀ ਕੰਪਨੀ ਹੈ, ਆਨਲਾਈਨ ਨੂੰ ਆਰਡਰ ਕੀਤਾ ਗਿਆ, ਘਰ ਆ ਸ਼ਾਮ ਨੂੰ ਸੱਤ ਵਜੇ ਕੱਟਿਆ ਗਿਆ। ਕਹਿੰਦੇ ਕੇਕ ਖਾਣ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਦੀ ਤਬੀਅਤ ਖਰਾਬ ਹੋ ਗਈ ਤੇ ਜਿਹਦਾ ਜਨਮ ਦਿਨ ਸੀ ਮਾਨਵੀ, ਉਹਨੂੰ ਵੀ ਉਲਟੀਆਂ ਲੱਗੀਆਂ। ਪਰਿਵਾਰ ਦਾ ਆਰੋਪ ਹੈ ਕਿ ਜਦੋਂ ਸਵੇਰੇ ਲਗਭਗ ਚਾਰ ਵਜੇ ਉਹਨਾਂ ਨੇ ਮਾਨਵੀ ਨੂੰ ਚੈੱਕ ਕੀਤਾ ਤਾਂ ਮਾਨਵੀ ਦਾ ਸਰੀਰ ਠੰਡਾ ਪੈ ਚੁੱਕਿਆ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਮਾਨਵੀ ਦਾ ਸਰੀਰ ਠੰਡਾ ਪੈ ਚੁੱਕਿਆ, ਤਾਂ ਪਰਿਵਾਰ ਵਾਲੇ ਬਿਨਾਂ ਦੇਰੀ ਕੀਤੇ ਮਾਨਵੀ ਨੂੰ ਇਲਾਜ ਦੇ ਲਈ ਹਸਪਤਾਲ ਲੈ ਕੇ ਗਏ। ਪਰ ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਡਾਕਟਰਾਂ ਨੇ ਕਿਹਾ ਕਿ ਮਾਨਵੀ ਦੁਨੀਆ ਛੋੜ ਚੁੱਕੀ ਹੈ, ਮਾਨਵੀ ਨੂੰ ਮ੍ਰਿਤ ਕਰਾਰ ਦੇ ਦਿੱਤਾ। ਇਤਨਾ ਸੁਣਦੇ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਜਿਸ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਜਾਂਦਾ ਹੈ, ਉਹ ਦੁੱਖ ਸਿਰਫ ਉਸ ਪਰਿਵਾਰ ਨੂੰ ਪਤਾ ਹੁੰਦਾ ਹੈ ਕਿ ਉਹ ਕਿੰਨਾ ਦੁਖੀ ਹੈ, ਉਸ ਪਰਿਵਾਰ ਤੇ ਕੀ ਬੀਤ ਰਹੀ ਹੈ। ਪਰਿਵਾਰ ਦਾ ਆਰੋਪ ਹੈ, ਪਰਿਵਾਰ ਨੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਚੌਵੀ ਮਾਰਚ ਨੂੰ ਬੇਟੀ ਦੇ ਜਨਮ ਦਿਨ ਤੇ ਆਨਲਾਈਨ ਕੇਕ ਮੰਗਵਾਇਆ ਗਿਆ ਸੀ ਤੇ ਕੇਕ ਖਾਣ ਕਰਕੇ ਉਲਟੀਆਂ ਲੱਗੀਆਂ। ਲੱਗਦਾ ਕਿ ਕੇਕ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਸੀ, ਜਿਸ ਕਰਕੇ ਮਾਨਵੀ ਦੀ ਮੌਤ ਹੋਈ ਹੈ। ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਗਿਆ। ਕੇਸ ਦਰਜ ਕਰਨ ਤੋਂ ਬਾਅਦ ਆਖਰ ਸਵਾਲ ਇਹ ਖੜਾ ਹੋ ਗਿਆ ਸੀ ਆਖਰ ਵੀ ਆਨਲਾਈਨ ਕੇਕ ਜਦੋਂ ਆਰਡਰ ਹੋਇਆ, ਕਿਹੜੀ ਬੇਕਰੀ ਤੋਂ ਆਇਆ? ਕੋਈ ਮਹਾ ਇਹ ਮੰਨਣ ਲਈ ਤਿਆਰ ਨਹੀਂ ਸੀ। ਜਿਹਦੇ ਤੇ ਸ਼ੱਕ ਸੀ, ਉਹਨੇ ਵੀ ਇੱਕ ਤਰ੍ਹਾਂ ਨਾਲ ਮਨਾ ਕਰ ਦਿੱਤਾ ਕਿ ਮੇਰੀ ਬੇਕਰੀ ਤੋਂ ਕੇਕ ਨਹੀਂ ਗਿਆ। ਪਰਿਵਾਰ ਵੱਲੋਂ ਫਿਰ ਇੱਕ ਆਨਲਾਈਨ ਜਿਹੜਾ ਫੂਡ ਸਪਲਾਈ ਕੰਪਨੀ ਰਾਹੀਂ ਫਿਰ ਆਨਲਾਈਨ ਕੇਕ ਮੰਗਵਾਇਆ ਗਿਆ। ਕੇਕ ਜਿਹੜਾ ਲੈ ਕੇ ਡਿਲੀਵਰ ਬੁਆਏ ਆਇਆ। ਉਸ ਤੋਂ ਬਾਅਦ ਪੁਲਿਸ ਤੱਕ ਪਹੁੰਚ ਕੀਤੀ ਗਈ, ਉਸ ਬੇਕਰੀ ਵਾਲੇ ਤੱਕ ਗਏ ਜਿੱਥੋਂ ਕੇਕ ਆਇਆ ਸੀ, ਪਰ ਫਿਰ ਵੀ ਉਹ ਮੰਨਣ ਲਈ ਤਿਆਰ ਨਹੀਂ ਸੀ ਕਿ ਜਿਹੜਾ ਚੌਵੀ ਮਾਰਚ ਨੂੰ ਕੇਕ ਗਿਆ ਸੀ, ਉਹ ਉਹਦੇ ਹੀ ਬੇਕਰੀ ਤੋਂ ਗਿਆ ਸੀ। ਇਹ ਬਹੁਤ ਹੀ ਮਾੜੀ ਘਟਨਾ ਸੀ, ਮੰਦਭਾਗੀ ਘਟਨਾ ਸੀ। ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਗਿਆ ਸੀ ਤੇ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਜਾਰੀ ਰੱਖੀ। ਪੁਲਿਸ ਨੂੰ ਆਖਰ ਇਨਵੈਸਟੀਗੇਸ਼ਨ ਤੋਂ ਬਾਅਦ ਸਫਲਤਾ ਹੱਥ ਲੱਗੀ, ਕਿਉਂਕਿ ਪੁਲਿਸ ਨੇ ਪੁਲਿਸ ਉਸ ਬੇਕਰੀ ਤੱਕ ਪਹੁੰਚ ਗਈ ਜਿਸ ਬੇਕਰੀ ਤੋਂ ਇਹ ਕੇਕ ਡਿਲੀਵਰ ਹੋਇਆ ਸੀ।
ਪੁਲਿਸ ਨੇ ਬਿਨਾਂ ਦੇਰੀ ਕੀਤੇ ਐਕਸ਼ਨ ਲਿਆ, ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਹੁਣ ਇਸ ਗੱਲ ਦਾ ਪਤਾ ਲਾਉਣ 'ਤੇ ਲੱਗੀ ਹੋਈ ਹੈ ਕਿ ਜਿਹੜਾ ਕੇਕ ਬਣਾਇਆ ਗਿਆ ਸੀ ਉਹ ਕਿਸ ਨੇ ਬਣਾਇਆ ਤੇ ਕਿਵੇਂ ਬਣਾਇਆ, ਉਹਦੇ ਵਿੱਚ ਕੀ ਕੀ ਪਾਇਆ ਗਿਆ। ਨਾਲ ਪੁਲਿਸ ਇਸ ਗੱਲ ਦਾ ਵੀ ਪਤਾ ਲਾਉਣ 'ਚ ਲੱਗੀ ਹੋਈ ਹੈ ਕਿ ਉਹ ਫੂਡ ਸਪਲਾਈ ਕੰਪਨੀ ਰਾਹੀਂ ਇੱਕ ਪਤਾ ਲਾ ਲਾ ਰਹੀ ਹੈ ਕਿ ਜਿਹੜਾ ਫੂਡ ਸਪਲਾਈ ਕੰਪਨੀ ਨੂੰ ਆਰਡਰ ਮਿਲਿਆ ਸੀ, ਉਸ ਆਰਡਰ ਤੋਂ ਬਾਅਦ ਉਸ ਨੇ ਕਿਸ ਬੇਕਰੀ ਵਾਲੇ ਤੋਂ ਇਹ ਆਰਡਰ ਲੈ ਕੇ ਕੇਕ ਘਰ ਪਹੁੰਚਾਇਆ ਸੀ। ਇਹ ਵੀ ਦੱਸਿਆ ਜਾਂਦਾ ਕਿ ਜਿਹੜਾ ਜਿਸ ਕੇਕ ਦਾ ਸੇਵਨ ਹੋਇਆ, ਜਿਹੜਾ ਕੇਕ ਬੇਕਰੀ ਤੋਂ ਆਇਆ ਸੀ, ਉਹਦੇ ਵਿੱਚ ਜਿਹੜਾ ਕੇਕ ਦਾ ਥੋੜ੍ਹਾ ਹਿੱਸਾ ਬਚਿਆ ਸੀ, ਉਹ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤਾਂ ਕਿ ਉਹਨੂੰ ਲੈਬ ਦੇ ਵਿੱਚ ਭੇਜਿਆ ਜਾਵੇ। ਉਸ ਤੋਂ ਬਾਅਦ ਹੀ ਉਸ ਲੈਬ ਦੀ ਰਿਪੋਰਟ ਤੋਂ ਕੁਝ ਸਾਹਮਣੇ ਆ ਸਕਦਾ ਹੈ ਕਿ ਆਖਰ ਮਾਨਵੀ ਦੀ ਮੌਤ ਦਾ ਮੌਤ ਦੀ ਵਜ੍ਹਾ ਕੀ ਸੀ, ਕਿ ਉਸ ਕੇਕ ਦੇ ਖਾਣ ਕਰਕੇ ਹੀ ਮਾਨਵੀ ਦੀ ਮੌਤ ਹੋਈ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਇਨਵੈਸਟੀਗੇਸ਼ਨ ਲੱਗੀ ਹੋਈ ਹੈ, ਪਰ ਸਭ ਤੋਂ ਵੱਡਾ ਦੁੱਖ ਉਸ ਪਰਿਵਾਰ ਨੂੰ, ਉਸ ਪਰਿਵਾਰ ਮਾਨਵੀ ਦੇ ਪਰਿਵਾਰ ਨੂੰ ਹੈ ਕਿ ਜਿਸ ਮਾਨਵੀ ਦੇ ਜਨਮ ਦਿਨ ਨੂੰ ਮਨਾਉਣ ਲਈ ਉਹ ਪਰਿਵਾਰ ਖੁਸ਼ ਸੀ, ਉਹ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਉਹ ਪਰਿਵਾਰ ਸਦਮੇ ਵਿੱਚ ਹੈ। ਦੋਸਤੋ, ਅੱਜ ਅੱਜ ਲਈ ਬਸ ਇੰਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।